ਅੱਜ ਜਾਰੀ ਹੋਏ ਅੰਕੜਿਆਂ ਅਨੁਸਾਰ ਅਪ੍ਰੈਲ ਵਿੱਚ ਕੈਨੇਡਾ ਵਿੱਚ ਮਹਿੰਗਾਈ ਦੀ ਸਾਲਾਨਾ ਦਰ ਦੋ ਪੁਆਇੰਟ ਸੱਤ ਸੀ, ਜੋ ਕਿ ਮਾਰਚ ਵਿੱਚ ਦੋ ਪੁਆਇੰਟ ਨੌਂ ਤੋਂ ਘਟ ਗਈ ਹੈ। ਲੇਕਿਨ ਭੋਜਨ ਦੀਆਂ ਕੀਮਤਾਂ ਵਿੱਚ ਕੁਝ ਨਾਮਾਤਰ ਹੀ ਘਾਟਾ ਦੇਖਿਆ ਗਿਆ। ਹੁਣ ਕੀ ਇਹ ਮੁਮਕਿਨ ਹੈ ਕਿ ਇਸ ਸਥਿਰ ਮਹਿੰਗਾਈ ਦਰ ਨੂੰ ਵੇਖਦੇ ਹੋਏ ਬੈਂਕ ਆਫ ਕੈਨੇਡਾ ਆਪਣੀ ਵਿਆਜ ਦਰ ਨੂੰ ਵੀ ਜਾਂ ਘਟਾ ਦੇਵੇ ਜਾਂ ਫਿਰ ਕੀ ਉਹ ਵਿਆਜ ਦਰਾਂ ਨੂੰ ਸੀਮਿਤ ਰੱਖੇਗਾ? ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਮੀਟ, ਮੱਛੀ, ਬੇਕਰੀ ਦਾ ਸਾਮਾਨ ਅਤੇ ਫਲਾਂ ਦੀਆਂ ਕੀਮਤਾਂ ਦੇ ਨਾਲ-ਨਾਲ ਗਰੋਸਰੀ ਵਿੱਚ ਵੀ ਪਿਛਲੇ ਮਹੀਨੇ ਇੱਕ ਪੁਆਇੰਟ ਚਾਰ ਪ੍ਰਤੀਸ਼ਤ ਵਾਧਾ ਹੋਇਆ, ਜੋ ਕਿ ਪਿਛਲੇ ਸਾਲ ਨੌਂ ਪੁਆਇੰਟ ਇੱਕ ਪਰਸੈਂਟ ਦੀ ਰਫ਼ਤਾਰ ਨਾਲ ਵਧ ਰਿਹਾ ਸੀ। ਬਾਹਰ ਰੈਸਟੋਰੈਂਟ ਵਿੱਚ ਖਾਣਾ ਖਾਣ ਦੇ ਬਿੱਲ ਵਿੱਚ ਵੀ ਥੋੜ੍ਹਾ ਵਾਧਾ ਹੀ ਨੋਟ ਕੀਤਾ ਗਿਆ, ਪਰ ਡਾਟਾ ਦਰਸਾਉਂਦਾ ਹੈ ਕਿ ਗੈਸ ਦੀਆਂ ਵਧਦੀਆਂ ਕੀਮਤਾਂ ਸਮੁੱਚੀ ਮਹਿੰਗਾਈ ਨੂੰ ਤਿੰਨ ਪ੍ਰਤੀਸ਼ਤ ਕਰੀਬ ਲੈ ਆਈਆਂ ਨੇ, ਕਿਉਂਕਿ ਗੈਸ ਕੀਮਤਾਂ ਸਾਲ ਦਰ ਸਾਲ ਛੇ ਪੁਆਇੰਟ ਇੱਕ ਪਰਸੈਂਟ ਵਧੀਆਂ ਨੇ। ਹਾਲਾਂਕਿ ਪਿਛਲੇ ਚਾਰ ਮਹੀਨਿਆਂ ਦੌਰਾਨ ਮਹਿੰਗਾਈ ਬੈਂਕ ਆਫ ਕੈਨੇਡਾ ਦੇ ਅਨੁਮਾਨ ਮੁਤਾਬਿਕ ਹੀ ਰਹੀ ਅਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਦਾ ਕਹਿਣਾ ਹੈ ਕਿ ਇਹ ਸਾਰੇ ਕੈਨੇਡੀਅਨਸ ਲਈ ਇੱਕ ਚੰਗੀ ਖਬਰ ਹੈ।
It's a big deal that for four months in a row, inflation has been within the Bank of Canada's target range. It's a big deal that wages now for fifteen months have outpaced inflation. And all of those things are a big deal for me because they're a big deal in the lives of Canadians.
ਜਾਂ ਫਿਰ ਤੁਹਾਨੂੰ ਲੱਗਦਾ
ਯਾ ਪੋਸੀਬਿਲਿਟੀ ਤਾਂ ਹੈਗੀ ਹੈ। ਸੀ ਪੀ ਆਈ ਇੰਡੈਕਸ ਦੀ ਥੋੜ੍ਹੀ ਜਿਹੀ ਪੋਜ਼ੀਟਿਵ ਡਾਟਾ ਹੈ, ਮੈਂ ਦੇਖਿਆ ਸੀਗਾ ਸਵੇਰੇ। I think so ਕਿ ਹੋ ਸਕਦਾ। ਬਾਕੀ ਲੈਟਸ ਸੀ ਕਿ ਅਗਲਾ ਜਦੋਂ ਅਰਨਿੰਗਸ ਆਉਣਗੀਆਂ, ਉਦੋਂ ਕੀ ਕੀ ਹੋਏਗਾ। ਬੇਸਿਕਲੀ ਅਗਰ ਆਪਾਂ ਸ਼ੇਅਰ ਮਾਰਕੀਟ ਵੀ ਦੇਖੀਏ ਤਾਂ ਅੱਜ ਥੋੜ੍ਹੇ ਜਿਹੀ ਵੋਲੇਟਿਲਿਟੀ ਘੱਟ ਸੀਗੀ, ਤਾਂ ਹੋਪ ਸੋ ਕਿ ਆਫਟਰ ਟੂ ਡੇਜ਼ ਸਾਨੂੰ ਥੋੜ੍ਹਾ ਜਿਹਾ ਜਦੋਂ ਨਵੀਡੀਆ ਦੀ ਅਰਨਿੰਗਸ ਵੀ ਵਧਣਗੀਆਂ, ਉਦੋਂ ਪਤਾ ਲੱਗੇਗਾ ਐਕਚੁਅਲ 'ਚ ਕਿ ਮਾਰਕੀਟ ਕਿੱਧਰ ਨੂੰ ਜਾਂਦੀ ਹੈ। ਹਲੇ ਫਿਲਹਾਲ ਪੋਜ਼ੀਟਿਵ ਨਿਊਜ਼ ਤਾਂ ਹੈਗੀ ਹੈ ਕਿ ਸ਼ਾਇਦ ਥੋੜ੍ਹਾ ਜਿਹੀ inflation ਘਟੇਗੀ, I think so. ਯਾ।
ਤੇ ਤੁਹਾਨੂੰ ਆਪਣੀਆਂ ਭੋਜਨ ਦੀਆਂ ਕੀਮਤਾਂ ਵਿੱਚ ਕਿੰਨਾ ਕੁ ਫਰਕ ਨਜ਼ਰ ਆਉਂਦਾ? ਤੁਹਾਨੂੰ ਲੱਗਦਾ ਕਿ ਕੁਝ ਸਸਤਾ ਹੋਇਆ ਜਾਂ ਸਥਿਰ ਆ ਜਾਂ ਮਹਿੰਗਾ ਹੋ ਗਿਆ?
ਨਹੀਂ, ਹਲੇ ਤਾਂ ਕੁਛ ਇੱਦਾਂ ਦਾ ਦਿਖਣ 'ਚ ਨਹੀਂ ਆਇਆ, ਕਿਉਂਕਿ ਮੈਂ ਆਪਣੇ ਇੰਡੀਅਨ ਗਰੋਸਰੀ ਸਟੋਰਸ ਤੋਂ ਵੀ ਆਪਣਾ ਬਾਏ ਕਰਦਾ ਹੁੰਦਾ ਅਤੇ ਬਾਕੀ ਬੇਸਿਕਲੀ ਵਾਲਮਾਰਟ, ਫਰੈਸ਼ਕੋ ਤੋਂ ਵੀ ਬਾਏ ਕਰਦਾ ਹੁੰਦਾ, ਬਟ ਅਕੋਰਡਿੰਗ ਟੂ ਮੀ ਹਲੇ ਤਾਂ ਪ੍ਰਾਈਸਿਸ ਸਾਰੀ ਜਗ੍ਹਾ 'ਤੇ ਸਿਮੀਲਰ ਨੇ।
ਫਰੀਲੈਂਡ ਨੇ ਕੁੱਲ ਆਰਥਿਕ ਹਾਲਾਤਾਂ ਨੂੰ ਕਾਬੂ ਵਿੱਚ ਲਿਆਉਣ ਲਈ ਆਪਣੀ ਵਿੱਤੀ ਯੋਜਨਾ ਦਾ ਹਵਾਲਾ ਦਿੰਦਿਆਂ ਕਿਹਾ ਕਿ ਉਹਨਾਂ ਦੀ ਚੰਗੀ ਵਿੱਤੀ ਯੋਜਨਾ ਸਦਕਾ ਹੀ ਹਾਲਾਤ ਅਜਿਹੇ ਬਣੇ ਹਨ ਕਿ ਬੈਂਕ ਆਫ ਕੈਨੇਡਾ ਜਿੰਨੀ ਜਲਦੀ ਹੋ ਸਕੇ ਵਿਆਜ ਦਰਾਂ ਨੂੰ ਘਟਾਉਣ ਵੱਲ ਕਦਮ ਚੁੱਕ ਸਕੇਗਾ। ਸੈਂਟਰਲ ਬੈਂਕ ਆਪਣਾ ਅਗਲਾ ਵਿਆਜ ਦਰ ਨੀਤੀਗਤ ਫੈਸਲਾ ਪੰਜ ਜੂਨ ਨੂੰ ਜਾਰੀ ਕਰੇਗਾ ਅਤੇ ਘੱਟ ਗਤੀ ਵਿੱਚ ਹੋ ਰਹੀ ਮੁਦਰਾ ਸਫੀਤੀ ਇਸ ਵੱਲ ਇਸ਼ਾਰਾ ਹੈ ਕਿ ਵਿਆਜ ਦਰ ਵਿੱਚ ਕਟੌਤੀ ਹੋ ਸਕਦੀ ਹੈ। ਪਰ ਫਿਲਹਾਲ ਲੋਕ ਗਰੋਸਰੀ ਦੀਆਂ ਵੱਧ ਕੀਮਤਾਂ ਤੋਂ ਪਰੇਸ਼ਾਨ ਹਨ। आपने किसी भी कीमत, कोई भी भोजन की कीमत नीचे आती देखी है?
अ, नहीं, सब ऊपर ही जा रहा है।
और like it's getting increased day by day. पहले बहुत सस्ता होता था। पहले we can we can fulfill our groceries within like hundred dollar for a week. Now we can only get groceries for like three or four days for hundred dollars.
ਲਗਭਗ ਪਿਛਲਾ ਪੂਰਾ ਸਾਲ ਵਿਆਜ ਦਰ ਪੰਜ ਪ੍ਰਤੀਸ਼ਤ ਤੇ ਰਹੀ, ਜੋ ਕਿ ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਧ ਵਿਆਜ ਦਰ ਹੈ। ਪਰ ਗਵਰਨਰ ਟਿਫ ਮੈਕੈਲਮ ਨੇ ਸੰਕੇਤ ਦਿੱਤਾ ਹੈ ਕਿ ਅਗਰ ਮਹਿੰਗਾਈ ਦਰ ਸਥਿਰ ਰਹਿੰਦੀ ਹੈ ਤਾਂ ਉਹ ਬੈਂਕ ਆਫ ਕੈਨੇਡਾ ਦੀਆਂ ਵਿਆਜ ਦਰਾਂ ਨੂੰ ਵੀ ਘਟਾਉਣ ਵੱਲ ਕਦਮ ਚੁੱਕ ਸਕਦੇ ਹਨ। radhika Sharma, Omni News.